ਜੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸ਼ਲਗਮਾਂ ਦਾ ਸਾਗ ਬਣਾਉਣ ਲੱਗੇ ਸੀਗੇ ਤੇ ਇਹ ਆਪਣੇ ਘਰ ਦੇ ਹੀ ਸੀਗੇ, ਵਿੱਚੇ ਪੀਲੇ ਸੀਗੇ, ਵਿੱਚੇ ਦੂਜੇ ਸੀਗੇ। ਤੇ ਇਹਨਾਂ ਨੂੰ ਆਪਾਂ ਪਹਿਲਾਂ ਧੋ ਲਿਆ, ਛਿੱਲ ਕੇ, ਚੀਰ ਕੇ, ਤੇ ਹੁਣ ਇੱਕ ਵਾਰੀ ਦੁਬਾਰਾ ਫੇਰ ਧੋ ਲਿਆ। ਤੇ ਹੁਣ ਆਪਾਂ ਇਹਨਾਂ ਨੂੰ ਧਰਾਂਗੇ। ਇਹਨੂੰ ਆਪਾਂ ਕੁੱਕਰ ਵਿੱਚ ਬਣਾਵਾਂਗੇ ਸ਼ਲਗਮ ਪਾ ਕੇ। ਪਾਣੀ ਆਪਾਂ ਥੋੜਾ ਪਾਉਣਾ ਹੈ, ਇੱਕ ਗੜਵੀ ਪਾਣੀ ਦੀ ਪਾਵਾਂਗੇ ਆਪਾਂ, ਇਹ ਅੱਧਾ ਕਿਲੋ ਦੀ ਗੜਵੀ ਹੈ। ਤੇ ਹੁਣ ਆਪਾਂ ਵਿੱਚ ਲੂਣ ਤੇ ਹਲਦੀ ਪਾ ਕੇ ਇਹਨੂੰ ਆਪਾਂ ਰਿੱਝਣੇ ਰੱਖ ਦਿੰਨੇ ਆ। ਲੂਣ ਤੇ ਹਲਦੀ, ਇਹ ਆਪਾਂ ਦੋ ਹੀ ਚੀਜ਼ਾਂ ਪਾਉਣੀਆਂ ਇਹ ਵਿੱਚ। ਤੇ ਹੁਣ ਆਪਾਂ ਇਹਨੂੰ ਰਿੱਝਣ ਨੂੰ ਰੱਖਦੇ ਆ ਤੇ ਤੜਕਾ ਆਪਾਂ ਇਹਦਾ ਵੱਖਰਾ ਬਣਾਵਾਂਗੇ। ਆਪਾਂ ਇਹਨੂੰ ਚਾਰ ਸੀਟੀਆਂ ਲਵਾਵਾਂਗੇ ਤੇ ਫਿਰ ਆਪਾਂ ਖੋਲ ਕੇ ਦੇਖਾਂਗੇ। ਇਹਨੂੰ ਬਿਲਕੁਲ ਜਿੱਦਾਂ ਮਿਕਸ ਕਰ ਲੈਣਾ ਹੈ ਤੇ ਫਿਰ ਆਪਾਂ ਇਹਦੇ ਵਿੱਚ ਜਿੱਦਾਂ ਮੱਕੀ ਦੇ ਆਟੇ ਦਾ ਨਾਲ ਅੱਲਣ ਪਾਵਾਂਗੇ। ਫਿਰ ਨਾਲ ਨਾਲ ਤੁਹਾਨੂੰ ਸਾਰਾ ਕੁਝ ਜਿੱਦਾਂ ਜਿੱਦਾਂ ਆਪਾਂ ਬਣਾਵਾਂਗੇ ਤੁਹਾਨੂੰ ਦਿਖਾਈ ਜਾਵਾਂਗੇ। ਜਿੰਨਾ ਚਿਰ ਆਪਣੇ ਸ਼ਲਗਮ ਰਿੱਝਦੇ ਸੀਗੇ ਹਜੇ, ਤੇ ਓਨਾ ਚਿਰ ਆਪਾਂ ਇਹਦਾ ਤੜਕਾ ਤਿਆਰ ਕਰ ਲੈਂਦੇ ਆ। ਤੇ ਆਪਾਂ ਦੇਸੀ ਘਿਓ ਦਾ ਤੜਕਾ ਲਾਵਾਂਗੇ ਸਾਗ ਨੂੰ। ਪਹਿਲਾਂ ਆਪਾਂ ਜੀਰਾ ਪਾਵਾਂਗੇ ਤੇ ਆਪਾਂ ਪਿਆਜ਼ ਤੇ ਅਦਰਕ ਤੇ ਹਰਾ ਲਸਣ ਆ, ਤੇ ਜਿਹੜਾ ਦੂਜਾ ਸੁੱਕਾ ਲਸਣ ਆ ਉਹ ਵੀ ਆਪਾਂ ਥੋੜਾ ਜਿਹਾ ਪਾਵਾਂਗੇ, ਉਹ ਵੀ ਮੈਂ ਤੁਹਾਨੂੰ ਨਾਲ ਦਿਖਾਉਣੀ ਆ। ਇਹ ਲਸਣ ਆਪਾਂ ਇਦਾਂ ਭੁੰਨ ਕੇ ਰੱਖਿਆ ਹੋਇਆ ਵਾ, ਤੇ ਜਿੰਨਾ ਕੁ ਲੋੜ ਹੋਵੇ ਉਨਾ ਕੁ ਪਾ ਲਓ। ਪਹਿਲਾਂ ਆਪਾਂ ਪਿਆਜ਼ ਪਾਵਾਂਗੇ। ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਕੇ ਤੇ ਫਿਰ ਵਿੱਚ ਅਦਰਕ ਤੇ ਹਰਾ ਲਸਣ ਤੇ ਦੂਸਰਾ ਲਸਣ, ਫਿਰ ਉਹਦਾ ਜਿੱਦਾਂ ਟੇਸਟ ਵਧੀਆ ਆਉਂਦਾ ਰਹਿੰਦਾ ਹੈ। ਥੋੜਾ ਜਿਹਾ ਪਿਆਜ਼ ਭੁੰਨ ਕੇ ਆਪਾਂ ਬਾਅਦ ਚ ਪਾਵਾਂਗੇ। ਆਪਾਂ ਜਿਹੜਾ ਹਰਾ ਲਸਣ ਸੀਗਾ ਕੱਟ ਕੇ ਰੱਖਿਆ ਹੋਇਆ ਉਹ ਪਾਵਾਂਗੇ। ਜੇ ਪਹਿਲਾਂ ਪਾ ਦਿੰਦੇ ਤੇ ਫਿਰ ਇਹ ਜਿੱਦਾਂ ਹੋ ਜਾਂਦਾ, ਜ਼ਿਆਦਾ ਸੇਕ ਲੱਗ ਜਾਂਦਾ ਇਹਨੂੰ। ਇਹਨੂੰ ਆਪਾਂ ਥੋੜਾ ਹਰਾ ਹਰਾ ਹੀ ਰੱਖਣਾ ਹੈ ਵਿੱਚ। ਅਦਰਕ ਵੀ ਪਾ ਲਾਂਗੇ। ਜਿਹੜਾ ਆਪਣਾ ਭੁੱਜਿਆ ਹੋਇਆ ਲਸਣ ਆ ਉਹ ਆਪਾਂ ਹਜੇ ਇਹਨੂੰ ਥੋੜਾ ਜਿਹਾ ਭੁੰਨ ਕੇ ਫੇਰ ਪਾਉਂਦੇ ਹਾਂ ਬਾਅਦ 'ਚ।
ਇਹ ਆਪਾਂ ਹਰਾ ਧਨੀਆ ਤੇ ਮੇਥੀ, ਜਿੱਦਾਂ ਇਹ ਸਾਗ ਦੇ ਵਿੱਚ ਹਰਾ ਜਿਹੜਾ ਆ ਉਹ ਜ਼ਿਆਦਾ ਪਾਉਣਾ ਹੈ, ਤੇ ਇਹਨੂੰ ਹੁਣ ਆਪਾਂ ਕੱਟ ਕੇ ਬਰੀਕ ਬਰੀਕ ਤੇ ਇਹ ਵੀ ਆਪਾਂ ਤੜਕੇ ਦੇ ਵਿੱਚ ਹੀ ਪਾ ਲੈਣਾ ਹੈ। ਤੇ ਤੁਹਾਨੂੰ ਕੱਟ ਕੇ ਫਿਰ ਬਾਅਦ ਚ ਦਿਖਾਉਂਦੇ ਹਾਂ। ਇਹਨੂੰ ਆਪਾਂ ਹਰੇ ਨੂੰ ਜਿੱਦਾਂ ਬਰੀਕ ਬਰੀਕ ਕਰ ਲੈਣਾ ਆ, ਜ਼ਿਆਦਾ ਨਹੀਂ ਜਿੱਦਾਂ ਇਹਨੂੰ ਮੋਟਾ ਨਹੀਂ ਰੱਖਣਾ, ਬਿਲਕੁਲ ਬਰੀਕ ਕਰਕੇ ਪਾਉਣਾ ਹੈ। ਇਹਨੂੰ ਵੀ ਆਪਾਂ ਕੱਟ ਕੇ ਰੱਖ ਲਵਾਂਗੇ, ਬਾਅਦ 'ਚ ਜਦੋਂ ਤੜਕਾ ਭੁੱਜ ਗਿਆ ਉਦੋਂ ਫਿਰ ਆਪਾਂ ਇਹਨੂੰ ਐਡ ਕਰਾਂਗੇ ਵਿੱਚ। ਹੁਣ ਆਪਾਂ ਇਹਦੇ ਵਿੱਚ ਲਸਣ ਪਾ ਦੇਣਾ ਹੈ। ਇਹ ਲਸਣ ਨੂੰ ਆਪਾਂ ਪਹਿਲਾਂ ਹੀ ਜਿੱਦਾਂ ਭੁੰਨ ਕੇ ਤੇ ਰੱਖਿਆ ਹੋਇਆ ਵਾ ਫਰਿੱਜ 'ਚ। ਇਹਨੂੰ ਭਾਵੇਂ ਤੁਸੀਂ ਪੰਦਰਾਂ ਦਿਨ, ਮਹੀਨਾ ਜਿੱਦਾਂ ਮਰਜ਼ੀ ਰੱਖ ਲਓ। ਸੀਟੀਆਂ ਆਪਣੀਆਂ ਲੱਗ ਗਈਆਂ ਸੀਗੀਆਂ ਚਾਰ। ਹੁਣ ਆਪਾਂ ਇਹਨੂੰ ਕੁੱਕਰ ਨੂੰ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ। ਤੜਕਾ ਆਪਣਾ ਭੁੱਜ ਗਿਆ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਗਰਮ ਮਸਾਲਾ। ਤੇ ਲਾਲ ਮਿਰਚ। ਇਹਦੇ ਵਿੱਚ ਆਪਾਂ ਹਰੀ ਮਿਰਚ ਨਹੀਂ ਪਾਈ। ਇਹਦੇ ਵਿੱਚ ਆਪਾਂ ਜਿਹੜਾ ਹਰਾ ਸੀਗਾ ਉਹ ਐਡ ਕਰਾਂਗੇ। ਇਹ ਆਪਾਂ ਚਾਰ ਸੀਟੀਆਂ ਲਵਾਈਆਂ ਸੀਗੀਆਂ, ਸ਼ਲਗਮ ਆਪਣੇ ਬਿਲਕੁਲ ਐਨ ਰਿੱਝ ਗਏ। ਤੇ ਹੁਣ ਆਪਾਂ ਇਹਦੇ ਵਿੱਚ ਮੱਕੀ ਦੇ ਆਟੇ ਦਾ ਹੱਲਣ ਪਾਉਣਾ ਹੈ। ਇਹ ਆਪਾਂ ਦੋ ਕੜਛੀਆਂ ਪਾਈਆਂ ਨੇ ਵਿੱਚ ਹੱਲਣ ਦੀਆਂ। ਟੇਸਟ ਵੀ ਇਹਦਾ ਸਾਗ ਦਾ ਦੂਜੇ ਸਾਗ ਵਰਗਾ ਆਉਂਦਾ ਆ, ਉਹਨੂੰ ਆਪਣਾ ਪੂਰਾ ਦਿਨ ਲੰਘ ਜਾਂਦਾ ਬਣਾਉਂਦਿਆਂ ਨੂੰ। ਇਹ ਜਿੱਦਾਂ ਇੱਕ ਘੰਟੇ ਕੁ ਦਾ ਕੰਮ ਆ। ਤੇ ਟਰਾਈ ਜ਼ਰੂਰ ਕਰਿਓ ਸਾਰੇ ਜਾਣੇ, ਬਣਾ ਕੇ ਖਾਇਓ ਜ਼ਰੂਰ। ਇਹ ਸਿਆਲਾਂ ਦੇ ਵਿੱਚ ਹੁਣ ਸ਼ਲਗਮ ਹੁੰਦੇ ਆ, ਨਾਲੇ ਆਪਣੇ ਘਰਾਂ ਦੇ ਬੀਜੇ ਹੁੰਦੇ ਆ, ਉਹ ਜ਼ਿਆਦਾ ਜ਼ਿਆਦਾ ਹੀ ਟੇਸਟੀ ਬਣਦਾ ਹੈ। ਜ਼ਰੂਰ ਟਰਾਈ ਕਰਿਓ। ਹੱਲਣ ਪਾ ਕੇ ਤੇ ਤੜਕਾ ਜਿਹੜਾ ਹੈ ਉਹ ਬਾਅਦ ਵਿੱਚ ਆਪਾਂ ਜਿੱਦਾਂ ਦੂਜੇ ਸਾਗ ਵਾਂਗੂ ਹੀ ਪਾਉਣਾ ਹੈ।
ਹਾਂਜੀ, ਸਾਗ ਮਲਾਂ ਦਾ ਸਾਗ ਆਪਣਾ ਤਿਆਰ ਹੋ ਗਿਆ। ਨਾਲ ਮੱਕੀ ਦੀ ਰੋਟੀ ਬਣਾਈ ਸੀਗੀ ਤੇ ਮੱਖਣ ਪਾ ਕੇ, ਤੇ ਬਹੁਤ ਟੇਸਟੀ ਬਣਦਾ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਟਰਾਈ ਕਰਕੇ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਜਦੋਂ ਬਣਾਉਂਦੇ ਹੁੰਦੇ ਆ, ਖਾ ਕੇ ਕਿੱਦਾਂ ਦਾ ਬਣਿਆ। Thank you.